ਹੁਣ ਵਾਲਾ ਮੌਸਮ ਹੈ ਨਾ, ਦੋ ਦਿਨ ਬਾਰਿਸ਼ ਪੈ ਗਈ, ਦੋ ਦਿਨ ਗਰਮੀ ਪੈ ਗਈ ਹੈ ਨਾ। ਜਦੋਂ ਆਪਾਂ ਪੱਤਾ ਤੋੜ ਕੇ ਦੇਖਦੇ ਹਾਂ ਨਾ, ਪੱਤਾ ਲਵੇਟ ਸੁੰਡੀ ਜਾਂ ਗੋਭ ਦੀ ਸੁੰਡੀ ਤਾਂ ਆਪਾਂ ਨੂੰ ਦਿਖ ਰਹੀ ਹੈਗੀ ਆ, ਪਰ ਜਿਹੜੀ ਮੇਨ ਬਿਮਾਰੀ ਆ ਜਿਹਨੇ ਨੁਕਸਾਨ ਕਰਨਾ ਹੈ, ਪੱਤਾ ਲਵੇਟ ਸੁੰਡੀ, ਗੋਭ ਦੀ ਸੁੰਡੀ ਲਈ ਤਾਂ ਕੋਈ ਕਾਟਾ ਵਰਤੀ ਜਾਂਦਾ, ਕੋਈ ਸਪਰੇਅ ਵਰਤੀ ਜਾਂਦਾ, ਇਹਦਾ ਤਾਂ ਹੱਲ ਚੱਲ ਹੋ ਜਾਂਦਾ ਹੈਗਾ। ਪਰ ਜਿਹੜੇ ਮੇਨ ਝੋਨੇ ਦੀ ਫਸਲ ਨੂੰ ਝਾੜ ਘਟਾਉਣ ਦੇ ਵਿੱਚ ਪੂਰਾ ਜ਼ੋਰ ਮਾਰਦੇ ਆ, ਉਹਨਾਂ ਦੇ ਵੱਲ ਕੋਈ ਧਿਆਨ ਨਹੀਂ ਦਿੰਦਾ, ਠੀਕ ਹੈ। ਗੱਲ ਕਰਨੀ ਹੈ ਆਪਾਂ ਜਾਂ ਤਾਂ ਸ਼ੀਤ ਬਲਾਈਟ ਹੋ ਗਈ ਜਾਂ sheathroot ਹੋ ਗਈ, ਠੀਕ ਹੈ, ਜਾਂ ਜਿਹਨੂੰ ਆਪਾਂ ਝੁਲਸ ਰੋਗ ਵੀ ਕਹਿੰਦੇ ਹੈਗੇ ਆ। ਇਹ ਦੋ ਅਗੇਤੀਆਂ ਬਿਮਾਰੀਆਂ ਨੇ ਜਿਹੜੀਆਂ ਝੋਨੇ ਦੀ ਫਸਲ ਨੂੰ ਬੜਾ ਪ੍ਰਭਾਵਿਤ ਕਰਦੀਆਂ ਨੇ। ਜਦੋਂ ਇਹ ਚਾਹੇ ਸੀਤ ਜਿਹੜੀ ਬਲਾਈਟ ਆ ਗਈ, ਚਾਹੇ ਇਸ ਤਰ੍ਹਾਂ ਪੱਤੇ ਦੇ ਉੱਪਰ ਬਲਾਈਟ ਆ ਜੇ ਹੈ ਨਾ, ਭਾਵੇਂ ਆਹ ਤਣਿਆਂ ਦੇ ਉੱਪਰ ਬਲਾਈਟ ਆ ਜੇ, ਠੀਕ ਹੈ, ਇਹਦੇ ਉੱਪਰ ਧੱਬੇ ਪਾ ਦਿੰਦੀ ਇਹ ਸੀਤ ਜਿਹੜੀ ਬਲਾਈਟ ਹੁੰਦੀ ਹੈ ਅਗੇਤੀ, ਜਾਂ ਰਾਊਟ ਹੁੰਦੀ ਹੈ, sheathroot ਵੀ ਆ ਜਾਂਦੀ, ਉਹਦੇ ਨਾਲ ਵੀ ਨੁਕਸਾਨ ਕਾਫੀ ਹੁੰਦਾ। ਇਹਨਾਂ ਦੋਨਾਂ ਦੇ ਲਈ ਸਭ ਤੋਂ ਵਧੀਆ ਕਿਹੜਾ ਤੁਸੀਂ fungicide ਵਰਤਣਾ ਹੈਗਾ, ਨਾਲ ਇਹਦੇ ਕੀ ਕੁਝ ਮਿਕਸ ਕਰਨਾ ਹੈਗਾ। ਅਤੇ ਪਿਛਲੇ ਸਾਲ ਇਹ ਬਿਮਾਰੀ ਨੇ ਕਾਫੀ ਨੁਕਸਾਨ ਕੀਤਾ। ਜਿਹੜਾ ਹੁਣ ਵਾਲਾ ਮੌਸਮ ਆ ਨਾ, ਇਹ ਬਿਮਾਰੀਆਂ ਨੂੰ ਲੈ ਕੇ ਆਉਣ ਦੇ ਵਿੱਚ ਸਭ ਤੋਂ ਵੱਧ ਸੱਦਾ ਦੇਊਗਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਦੋ ਦਿਨ ਜਿਵੇਂ ਮੌਸਮ ਚੰਗਾ ਰਹਿ ਗਿਆ, ਦੋ ਦਿਨ ਗਰਮੀ ਵਾਲਾ ਹੋ ਗਿਆ। ਜਿੰਨਾ ਚਿਰ ਦਸ ਪੰਦਰਾਂ ਦਿਨ ਮੌਸਮ ਖੁੱਲ੍ਹਦਾ ਨਹੀਂ, ਚੰਗੀ ਧੁੱਪ ਨਹੀਂ ਪੈਂਦੀ, ਪਾਣੀ ਸੁੱਕਦੇ ਨਹੀਂ ਹੈਗੇ, ਠੀਕ ਹੈ, ਸੀਤ ਚਾਹੇ ਬਲਾਈਟ ਹੈਗੀ ਆ, ਚਾਹੇ sheathroot ਹੈਗਾ, ਭਾਵੇਂ ਕੋਈ ਲੰਮੇ ਝੁਲਸ ਰੋਗ ਦੇ ਵਿੱਚ ਆਉਂਦੀ ਹੈਗੀ ਆ, ਜਿਹੜਾ ਦੌਗਿਆਂ ਦੇ ਵਿੱਚ ਆਪਣਾ ਝੋਨਾ ਸੁੱਕ ਜਾਂਦਾ ਹੈਗਾ। ਦੇਖੋ, ਸੁੰਡੀ ਦੇ ਲਈ ਤਾਂ ਤੁਹਾਨੂੰ ਫਾਈਨਲ ਕਰ ਹੀ ਦਿੱਤਾ ਵੀ ਜਾਂ ਤਾਂ ਪਦਾਨ ਵਰਤ ਲਓ, ਜੇ ਨਹੀਂ ਪਦਾਨ ਵਰਤਣੀ, ਤੁਹਾਡੇ ਬਿਮਾਰੀ ਜ਼ਿਆਦਾ ਆਉਂਦੀ ਹੈ, ਪਾਣੀ ਜ਼ਿਆਦਾ ਖੜ੍ਹਦਾ, ਯੂਰੀਆ ਜ਼ਿਆਦਾ ਪਾਈ ਹੋਈ ਹੈ, ਤਾਂ ਤੁਸੀਂ ਸੁੰਡੀ ਦੇ ਵਿੱਚ ਇੱਕ ਪੈਣ ਨੌ ਕੋਰਾਜਨ, ਫੇਮ, ਟਕੂਮੀ, ਵਿਆਗੋ, ਠੀਕ ਹੈ, ਜਾਂ ਹੋਰ ਵੀ ਕੋਰਾਜਨ ਪਲੱਸ ਲੈਮੜਾ ਵਾਲੇ ਵੀ ਆਉਂਦੇ ਹੈਗੇ ਆ, ਜਿਨ੍ਹਾਂ ਦੀ ਡੋਜ਼ ਸੌ ਤੋਂ ਡੇਢ ਸੌ ਐਮ ਐਲ ਤੱਕ ਹੁੰਦੀ ਹੈਗੀ ਆ। ਇੱਕ ਪੈਣ ਨੌ ਪਰਮਲ ਦੇ ਵਿੱਚ ਇੱਕ ਸੌ ਪੱਚੀ ਐਮ ਐਲ, ਬਾਸਮਤੀ ਦੇ ਵਿੱਚ ਡੇਢ ਸੌ ਐਮ ਐਲ, ਠੀਕ ਹੈ। ਕੋਰਾਜਨ ਸੱਠ ਐਮ ਐਲ ਪੈਂਦੀ ਹੈਗੀ ਹੈ ਅਤੇ ਕੋਰਾਜਨ ਪਲੱਸ ਲੈਮੜਾ ਵਾਲਾ ਵੀ ਇੱਕ ਸੌ ਵੀਹ ਐਮ ਐਲ ਤੱਕ ਪੈਂਦਾ ਹੈਗਾ, ਠੀਕ ਹੈ। ਹੁਣ ਜਿਹੜਾ ਮੈਂ ਤੁਹਾਨੂੰ ਮੇਨ ਗੱਲਬਾਤ ਕਰਨੀ ਹੈ, ਜਿਹੜੀ ਅਗੇਤੀ ਸੀਤ ਜਿਹੜੀ ਬਲਾਈਟ ਆਉਂਦੀ ਹੈ ਪੱਤੇ ਦੇ ਉੱਪਰ ਜਾਂ ਤਣੇ ਦੇ ਉੱਪਰ, ਉਹਦੇ ਲਈ ਥਾਇਆਫਲੂਜਾਮੇਡ ਟੈਕਨੀਕਲ ਵਰਤਣਾ ਹੈਗਾ ਤੁਸੀਂ ਨੇ। ਕਿਹੜਾ? ਥਾਇਆਫਲੂਜਾਮੇਡ, ਜਿਹਨੂੰ ਆਪਾਂ ਪਲਸਰ ਵਾਲਾ ਟੈਕਨੀਕਲ ਕਹਿੰਦੇ ਹਾਂ। ਬਾਏ ਨੇਮ I L ਦੀ ਆਉਂਦੀ ਹੈ, ਬ੍ਰਾਂਡ ਜਿਹੜਾ ਹੈਗਾ। ਹੋਰ ਤੁਸੀਂ ਜਿਹੜੀ ਮਰਜ਼ੀ ਕੰਪਨੀ ਦਾ ਵਰਤ ਲਓ, ਚਾਹੇ ਤੁਹਾਨੂੰ ਚੰਗਾ, ਸਸਤਾ, ਮਹਿੰਗਾ, ਜਿੱਥੋਂ ਵੀ ਲੱਗਦਾ ਹੈ ਨਾ, ਇਹ ਟੈਕਨੀਕਲ ਵਰਤੋ। ਡੇਢ ਸੌ ਐਮ ਐਲ ਇਹਦੀ ਡੋਜ਼ ਪਾਉਣੀ ਹੈਗੀ ਆ, ਡੇਢ ਸੌ ਲੀਟਰ ਇੱਕ ਏਕੜ ਦਾ ਪਾਣੀ ਵਰਤਣਾ ਹੈਗਾ।
ਜਾਂ ਤੁਹਾਨੂੰ ਇਹ ਨਹੀਂ ਮਿਲ ਰਿਹਾ ਹੈਗਾ ਤਾਂ ਤੁਸੀਂ ਟੈਬੂਕੋਨਾਜ਼ੋਲ ਦੋ ਢੱਕਣਾਂ ਵਾਲੀ ਜਾਂ ਟੈਬੂਕੋਨਾਜ਼ੋਲ ਜਿਹੜੀ ਗ੍ਰੈਨੂਅਲ ਆਉਂਦੀ ਹੈਗੀ ਆ ਕਿਲੋਆਂ ਦੇ ਵਿੱਚ, ਜੇ ਦੋ ਢੱਕਣਾਂ ਵਾਲੀ ਮਿਲਦੀ ਹੈਗੀ ਹੈ ਟੈਬੂਕੋਨਾਜ਼ੋਲ, ਠੀਕ ਹੈ, ਜਿਵੇਂ ਫੋਲੀਕੇਅਰ ਵੈਰ ਦੀ ਆਉਂਦੀ ਸੀ ਪਹਿਲਾਂ, ਹੁਣ ਤਾਂ ਸ਼ਾਇਦ ਬੰਦ ਹੋ ਗਈ ਉਹ, ਹੋਰ ਕਾਫੀ ਕੰਪਨੀ, ਜਾਂ ਉਹ ਲੈ ਲਓ ਜਾਂ ਤੁਸੀਂ ਗ੍ਰੈਨੂਅਲ ਦੇ ਵਿੱਚ ਟੈਬੂਕੋਨਾਜ਼ੋਲ ਲੈ ਸਕਦੇ ਹੋ, ਠੀਕ ਹੈ। ਇਹਨੂੰ ਤੁਸੀਂ ਇੱਕ ਗ੍ਰੈਨੂਅਲ ਪਾਈਆ ਕਿੱਲੇ ਦੀ, ਲਿਕੁਇਡ ਵਾਲੀ ਜਿਹੜੀ ਢਾਈ ਸੌ ਐਮ ਐਲ ਕਿੱਲੇ ਦੀ, ਡੇਢ ਸੌ ਲੀਟਰ ਪਾਣੀ ਦੇ ਵਿੱਚ ਸਪਰੇਅ ਕਰਨਾ, ਨਾਲ ਇਹਦੇ ਸੁੰਡੀ ਵਾਲਾ ਜਿਹੜਾ ਤੁਹਾਨੂੰ ਚੰਗਾ ਲੱਗਦਾ ਪਾ ਸਕਦੇ ਹੋ। ਤੇਲੇ ਦੇ ਵਿੱਚ ਤੁਸੀਂ ਜਿਹੜੀ ਚੈਸ ਪਾ ਲਓ, ਭਾਵੇਂ ਸ਼ੀਨ ਪਾ ਲਓ, ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਹੜੀ ਬਿਮਾਰੀ ਹੁੰਦੀ ਹੈ ਨਾ, ਉਹ ਨੰਗੀ ਅੱਖ ਨਾਲ ਨਹੀਂ ਦਿਖਦੀ। ਹੁਣ ਦੇਖੋ ਆਹ ਸੁੰਡੀ ਫਿਰਦੀ ਹੈ, ਆਪਾਂ ਨੂੰ ਇਹ ਨੰਗੀ ਅੱਖ ਨਾਲ ਦਿਖ ਗਈ, ਪਰ ਜਦੋਂ ਕਿਸੇ ਵੀ ਤਰ੍ਹਾਂ ਦੀ ਉੱਲੀ ਜਾਂ ਫੰਗਸ ਹੈ ਨਾ ਖੇਤ ਦੇ ਵਿੱਚ ਝੱਟ ਮਾਰਦੀ ਹੈ ਨਾ, ਝੱਟ ਜਦੋਂ ਮਾਰ ਰਹੀ ਹੁੰਦੀ ਉਦੋਂ ਨਹੀਂ ਪਤਾ ਲੱਗਦਾ, ਜਦੋਂ ਉਹ ਖਾ ਕੇ ਅੱਗੇ ਚਲੀ ਜਾਂਦੀ ਹੈ, ਦੌਗੀਆਂ ਫਿਰ ਅੱਗੇ ਜਾਂਦੀਆਂ ਨੇ, ਫਿਰ ਆਪਾਂ ਫੋਨ ਕਰਕੇ ਕੋਈ ਕਿਸੇ ਡਾਕਟਰ ਨੂੰ ਬੁਲਾਉਂਦਾ, ਕੋਈ ਕਿਸੇ ਡਾਕਟਰ ਨੂੰ ਬੁਲਾਉਂਦਾ ਹੈ ਨਾ, ਪਰ ਫਿਰ ਉਹਦਾ ਹੱਲ ਤਾਂ ਹੋ ਜਾਂਦਾ, ਪਰ ਜਿਹੜਾ ਨੁਕਸਾਨ ਹੋ ਗਿਆ ਹੁੰਦਾ ਉਹ ਵਾਪਸ ਨਹੀਂ ਆਉਂਦਾ। ਮੇਰੇ ਕਾਫੀ ਕਿਸਾਨ ਭਰਾਵਾਂ ਨਾਲ ਪਿਛਲੇ ਸਾਲ ਹੋਇਆ ਹੈਗਾ, ਠੀਕ ਹੈ। ਜਿਹੜੇ ਪਹਿਲੇ fungicide ਨੇ ਇਹੀ ਦੋ ਕਾਰਗਰ ਨੇ, ਇਹਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਤੁਸੀਂ ਵਰਤੋ, ਠੀਕ ਹੈ। ਜੇ ਇਹਨਾਂ ਦੇ ਵਿੱਚ ਨਹੀਂ ਮਿਲਦਾ ਹੈਗਾ ਤਾਂ ਤੁਸੀਂ ਐਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਵੀ ਲੈ ਸਕਦੇ ਹੋ, ਜੇ ਤੁਹਾਨੂੰ ਨਹੀਂ ਇਹ ਮਿਲਦਾ। ਜੇ ਤੁਹਾਨੂੰ ਇਹ ਮਿਲਦੇ ਆ ਤਾਂ ਸਭ ਤੋਂ ਵਧੀਆ ਹੈਗੇ ਆ। ਅਤੇ fungicide ਵੀ ਸਮੇਂ ਦੇ ਨਾਲ ਹੀ ਕੰਮ ਕਰਦੇ ਹੈਗੇ ਆ, ਠੀਕ ਹੈ। ਵਿੱਚ ਕਹਿ ਦਿੰਦੇ ਆ ਬਾਈ ਅਸੀਂ ਸੱਤਰ ਦਿਨ ਤੱਕ ਨਹੀਂ ਸਪਰੇਅ ਕਰਦੇ, ਅਸੀਂ ਅੱਸੀ ਦਿਨ ਤੱਕ ਨਹੀਂ ਕਰਦੇ। ਚਲੋ ਬਾਈ ਉਹ ਤੁਹਾਡੀ ਮਰਜ਼ੀ ਆ, ਪਰ ਮੇਰਾ ਮਕਸਦ ਸੀਗਾ ਜਾਣਕਾਰੀ ਦੇਣਾ ਕਿਸਾਨ ਭਰਾਵਾਂ ਨੂੰ। ਇਹ ਤੁਸੀਂ ਜਾਣਕਾਰੀ ਨੂੰ ਪੱਲੇ ਬੰਨ੍ਹ ਲਿਓ, ਰਿਜ਼ਲਟ ਕੱਢ ਕੇ ਦੇਖ ਲਿਓ, ਤੁਹਾਡੇ ਸਾਹਮਣੇ ਰਿਜ਼ਲਟ ਜਿਹੜੇ ਮਿਲਣਗੇ, ਠੀਕ ਹੈ। ਜਿੱਥੇ ਪਾਣੀ ਜ਼ਿਆਦਾ ਖੜ੍ਹਦਾ, ਯੂਰੀਆ ਦਾ ਰਿਕਾਰਡ ਹੀ ਤੋੜਦਾ ਇੱਥੇ ਆਪਾਂ ਨੇ ਪਿਛਲੇ ਸਾਲ ਦੇ ਨਾਲੋਂ ਵੀ ਵਿਕੀ ਵੀ ਵੱਧ ਅਤੇ ਪਈ ਵੀ ਵੱਧ ਹੈ, ਠੀਕ ਹੈ। ਪਰ ਯੂਰੀਆ ਵੱਧ ਪੈਣ, ਪਾਣੀ ਵੱਧ ਪਾਉਣ ਦੇ ਨਾਲ ਜਿਵੇਂ ਕਹਿੰਦੇ ਕੋਈ ਫਾਇਦਾ ਨਹੀਂ ਹੈਗਾ, ਨੁਕਸਾਨ ਹੀ ਹੈ। ਪਰ ਹੁਣ ਇਹ ਨੁਕਸਾਨ ਨੂੰ ਹੁਣ ਆਪਾਂ ਨੇ ਬਚਾਉਣਾ ਹੈਗਾ। ਧੰਨਵਾਦ।